ਜਥੇਦਾਰ ਕਾਉਂਕੇ ਦੀ ਮੌਤ ਦੇ ਮਾਮਲੇ ਵਿੱਚ ਜੁਲਾਈ ਉੱਨੀ ਸੌ ਨੜਿੰਨਵੇਂ ਦੀ ਜਾਂਚ ਰਿਪੋਰਟ ਜੋ ਹੈ ਸਾਹਮਣੇ ਆਈ ਹੈ। ਸੀਨੀਅਰ ਵਕੀਲ ਆਰ ਐਸ ਬੈਂਸ ਦਾ ਬਿਆਨ ਸਾਹਮਣੇ ਆਇਆ। ਤੇਈ ਸਾਲਾਂ ਬਾਅਦ ਰਿਪੋਰਟ ਮਿਲੀ, ਤਿੰਨ ਦਿਨ ਪਹਿਲਾਂ ਅਸੀਂ ਜਥੇਦਾਰ ਨੂੰ ਚਿੱਠੀ ਲਿਖੀ, ਬੈਂਸ ਇਹ ਕਹਿੰਦੇ ਨਜ਼ਰ ਆਏ ਤੇ ਐਫ ਆਈ ਆਰ the copy ਵੀ ਦਿੱਤੀ ਗਈ। ਜਾਂਚ ਰਿਪੋਰਟ ਵਿੱਚ ਕਈ ਖੁਲਾਸੇ ਵੀ ਹੋਏ ਨੇ। ਜਥੇਦਾਰ ਦੀ ਪੁਲਿਸ ਹਿਰਾਸਤ ਵਿੱਚ ਮੌਤ ਹੋਈ ਸੀ ਤੇ ਸਰਕਾਰ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਇੱਥੇ ਕੀਤੀ ਗਈ ਹੈ, ਜਥੇਦਾਰ ਕਾਉਂਕੇ ਦੀ ਮੌਤ ਦੀ ਸਹੀ ਜਾਂਚ ਹੋਵੇ।
ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਚੁੱਕ ਕੇ ਪੁਲਿਸ ਨੇ ਉੱਨੀ ਸੌ ਤਰਿਆਨਵੇਂ ਪਹਿਲੀ ਜਨਵਰੀ ਨੂੰ ਮਾਰ ਦਿੱਤਾ ਸੀ, ਅਸੀਂ ਸਭ ਜਾਣਦੇ ਨੇ। ਮਗਰ ਸਬੂਤ ਬੜਾ ਔਖਾ ਹੁੰਦਾ ਇਹੋ ਜਿਹੇ ਕਤਲ ਜਿੱਥੇ ਪੁਲਿਸ ਆਪ ਕਰਦੀ ਹੈ। ਇਹ ਸਬੂਤ ਹੁਣ ਸਾਹਮਣੇ ਆਇਆ। ਅਠਾਨਵੇਂ ਦੇ ਵਕਤ ਉੱਨੀ ਸੌ ਅਠਾਨਵੇਂ ਦੇ ਵਿੱਚ ਚੀਫ ਮਿਨਿਸਟਰ ਨੇ ਇੱਕ ਇਨਕੁਆਇਰੀ ਮਾਰਕ ਕੀਤੀ ਸੀ ਕਿ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੀ ਦਰਖਾਸਤ ਤੇ ਕਿ ਬਈ ਜਥੇਦਾਰ ਕਾਉਂਕੇ ਦੇ ਕਤਲ ਜਾਂ ਐਨਕਾਊਂਟਰ ਬਾਰੇ ਤੁਸੀਂ ਇਨਕੁਆਇਰੀ ਕਰੋ, ਤਾਂ ਉਹਨਾਂ ਨੇ ਉਸ ਵੇਲੇ ਦੇ ਏਡੀਜੀਪੀ ਬੀਪੀ ਤਿਵਾਰੀ ਨੂੰ ਡਿਊਟੀ ਲਾਈ ਸੀ, ਅਫੀਸ਼ੀਅਲ ਆਰਡਰ ਕੀਤਾ ਸੀ। ਉਹਨਾਂ ਨੇ ਰਿਪੋਰਟ ਦਿੱਤੀ ਸੀ ਜੁਲਾਈ ਨੜਿਨਵੇਂ ਦੇ ਵਿੱਚ, ਬਟ ਇਹ ਰਿਪੋਰਟ ਸਰਕਾਰ ਨੇ ਦਬਾ ਕੇ ਰੱਖ ਦਿੱਤੀ, ਕਿਸੇ ਨੂੰ ਉਹਦੀ ਨਕਲ ਨਹੀਂ ਦਿੱਤੀ ਗਈ। ਅੱਜ ਘੱਟੋ ਘੱਟ ਇੱਕੀ, ਬਾਈ, ਤੇਈ ਸਾਲਾਂ ਬਾਅਦ ਉਹ ਰਿਪੋਰਟ ਸਾਨੂੰ ਮਿਲੀ ਹੈ ਤੇ ਸਾਡੇ ਹੱਥ ਲੱਗੀ ਹੈ। ਤੇ ਤਿੰਨ ਦਿਨ ਪਹਿਲਾਂ ਅਸੀਂ ਅੱਜ ਦੇ ਅਕਾਲ ਤਖਤ ਦੇ ਜਥੇਦਾਰ ਜਥੇਦਾਰ ਸਾਹਿਬ ਨੂੰ ਲਿਖਿਆ ਹੈ, ਚਿੱਠੀ ਵੀ ਲਿਖੀ ਹੈ, ਰਿਪੋਰਟ ਦੀ ਕਾਪੀ ਵੀ ਨਾਲ ਲਾਈ ਹੈ, ਦੋਨੋਂ ਐਫ ਆਈ ਆਰ ਦੇ ਨਾਲ ਕਾਪੀ ਲਾਈ ਹੈ, ਜਿਹਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਸੀ ਤੇ ਜਿਹਦੇ ਵਿੱਚ ਉਹਨਾਂ ਨੂੰ ਕਸਟਡੀ ਤੋਂ ਭੱਜਿਆ ਦਿਖਾਇਆ ਸੀ। ਉਸ ਵੇਲੇ ਦੇ ਸਬੂਤਾਂ ਦੇ ਹਿਸਾਬ ਤੇ ਬੀਪੀ ਤਿਵਾਰੀ ਜੀ ਨੇ ਕਲੀਅਰਲੀ ਕਿਹਾ ਕਿ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਜਿਹੜਾ ਅਸਕੇਪ ਦੀ ਸਟੋਰੀ ਹੈ ਉਹ ਝੂਠੀ ਹੈ, ਇਸ ਕਰਕੇ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਬਾਕੀ ਚੀਜ਼ਾਂ ਸਾਹਮਣੇ ਆ ਜਾਣਗੀਆਂ। ਇਹ ਨੜਿਨਵੇਂ ਦੀ ਰਿਕਮੈਂਡੇਸ਼ਨ ਹੋਵੇ ਸਰਕਾਰ ਨੂੰ, ਏਡੀਜੀਪੀ ਲੈਵਲ ਦੇ ਅਫਸਰ ਦੀ ਸਰਕਾਰ ਦੀ ਆਪਣੀ ਆਰਡਰ ਹੋਣ ਕਿ ਇਨਕੁਆਇਰੀ ਕਰੋ, ਔਰ ਉਸ ਦੇ ਬਾਵਜੂਦ ਬਾਈ ਸਾਲ ਹੋ ਜਾਣ ਔਰ ਨਾ ਕੋਈ ਐਫ ਆਈ ਆਰ ਦਰਜ ਹੋਵੇ, ਨਾ ਕੋਈ ਕੇਸ ਦਰਜ ਹੋ ਜਾਵੇ, ਨਾ ਕੋਈ ਮੁਜਰਮ ਨੂੰ ਪਕੜਿਆ ਜਾਵੇ ਔਰ ਇਹ ਰਾਜ ਦਾ ਰਾਜ ਹੀ ਰਹਿ ਜਾਏ। ਇਸ ਕਰਕੇ ਮੌਜੂਦਾ ਸਰਕਾਰ ਨੂੰ ਅੱਜ ਸਾਡੀ ਡਿਮਾਂਡ ਹੈ, ਅਕਾਲ ਤਖਤ ਦੇ ਜਥੇਦਾਰ ਨੂੰ ਅੱਜ ਸਾਡੀ ਡਿਮਾਂਡ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਸਾਡੀ ਡਿਮਾਂਡ ਹੈ ਕਿ ਤੁਸੀਂ ਪਿਛਲਾ ਭੁੱਲ ਕੇ ਜੇ ਅੱਜ ਵੀ ਇਸ ਮੁੱਦੇ ਤੇ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰੋ ਜਿਨ੍ਹਾਂ ਨੇ ਤੁਹਾਡੇ ਸਭ ਤੋਂ ਵੱਡੀ ਸੀਟ ਦੇ ਜਥੇਦਾਰ ਨੂੰ ਕਤਲ ਕੀਤਾ, ਹਿਰਾਸਤ ਵਿੱਚ ਲਿਆ, ਜਲੀਲ ਕੀਤਾ, ਟੌਰਚਰ ਕੀਤਾ ਔਰ ਹੁਣ ਸਬੂਤ ਸਾਹਮਣੇ ਆ ਗਏ ਨੇ। ਇਸ ਵੇਲੇ ਇਸ ਮੁੱਦੇ ਤੇ ਓਨਾ ਹੀ ਜ਼ਰੂਰੀ ਹੈ ਸਰਕਾਰ ਨੂੰ ਮਜਬੂਰ ਕਰਨਾ ਕਿ ਤੁਸੀਂ ਕੇਸ ਸ਼ੁਰੂ ਕਰੋ। ਜਿਸ ਤਰ੍ਹਾਂ ਅੱਜ ਅਸੀਂ ਬੰਦੀ ਸਿੰਘਾਂ ਨੂੰ ਛੱਡਣ ਲਈ ਪ੍ਰੋਟੈਸਟ ਕਰ ਰਹੇ ਨੇ, ਉਸੇ ਲੈਵਲ ਦਾ ਪ੍ਰੋਟੈਸਟ ਚਾਹੀਦਾ ਹੈ ਕਿ ਅਕਾਲ ਤਖਤ ਦੇ ਜਥੇਦਾਰ ਨੂੰ, ਤਾਂ ਕਿ ਅੱਗੇ ਕੋਈ ਇੰਨੀ ਹਿੰਮਤ ਨਾ ਕਰੇ ਕਿ ਕੋਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚੁੱਕ ਕੇ ਆਮ ਕ੍ਰਿਮੀਨਲ ਵਾਂਗਰ ਟੌਰਚਰ ਕਰਕੇ ਮਾਰ ਦਿੱਤਾ ਜਾਵੇ।
Thank you ਜੀ।